ਉਹਦਾ ਖਰਚਾ ਵੀ ਘੱਟ ਹੁੰਦਾ ਨਾ ਬਈ ਉਹਨਾਂ ਤੁਸੀਂ ਮੰਨ ਲਓ 1.5-2 ਸਾਲਾਂ ਚ ਇਹਨੂੰ ਖਵਾ ਦੇਣਾ ਉਹਨੇ, ਜੇ ਆਪਾਂ ਪੈਸਿਆਂ ਦੇ ਹਿਸਾਬ ਨਾਲ ਲਾਈਏ।
ਬਿਲਕੁਲ।
ਉਹਨਾਂ ਨੇ ਮੰਨ ਲਓ ਹਰਾ ਪੱਠਾ ਜਿਹੜਾ ਦੂਜਾ ਚੱਕ ਕੇ ਜਾਂ ਫੀਡ ਪ੍ਰੋਪਰ ਨਾ ਪਾ ਕੇ, ਉਹਨਾਂ ਕੋਲ 3.5 ਸਾਲ ਦੀ ਖਰਚਾ ਤਾਂ ਬਰਾਬਰ ਹੀ ਵਗ ਜਾਂਦਾ ਉਹਨਾਂ ਦਾ ਵੀ।
ਹਾਂ, ਵੀ ਆਪਾਂ ਜੇ ਰੋਜ਼ ਇਹਨੂੰ 100 ਰੁਪਿਆ ਖਵਾਉਣੇ ਆ, 200 ਦਾ ਦੁੱਧ ਪਿਆਉਣੇ ਆ, ਤਾਂ ਉਹ ਤੁਸੀਂ ਬੈਂਕ ਦੇ ਵਿੱਚ, ਹੁਣ ਤਾਂ ਚੱਲ ਕਟਰੂ ਦੁੱਧ ਵੱਧ ਪੀਂਦਾ 2 ਮਹੀਨੇ, ਇਹ ਤੋਂ ਬਾਅਦ ਜਦੋਂ ਫੀਡ ਤੇ ਆ ਗਿਆ 2.5-3 ਮਹੀਨਿਆਂ ਤੋਂ, ਉਦੋਂ ਬਾਅਦ ਤਾਂ ਇਹ 2-2.5 ਕਿਲੋ ਫੀਡ ਹੀ ਮਸਾਂ ਖਾਂਦਾ। ਉਹ ਤੇ ਉਹ ਸਾਰੀ 60-70 ਰੁਪਈਆਂ ਦੀ ਫੀਡ ਹੈ ਤੇ ਸਾਰੀ ਐਵਰੇਜ ਪਾ ਕੇ ਕਟਰੂ ਦੀ 100 ਰੁਪਿਆ, ਮਤਲਬ ਫਾਰਮ ਵੱਡਾ ਹੋ ਜਾਂਦਾ ਨਾ, ਉਦੋਂ ਚਾਰ ਬਿਨਾਂ ਸਰਦਾ ਵੀ ਨਹੀਂ। ਤੇ ਪਰ ਮੱਝਾਂ ਨੂੰ ਜੇ ਆਪਾਂ ਜ਼ਿਆਦਾ ਕਹਿ ਦਈਏ ਵੀ ਮੱਝਾਂ ਨੂੰ ਵੀ ਬਾਹਲਾ ਕੋਈ ਫਾਇਦੇ ਵਾਲਾ ਕੰਮ ਵੀ ਹੈ ਨਹੀਂ ਮੱਝਾਂ ਨੂੰ। ਜੇ ਆਪਾਂ ਹੁਣ ਮੰਨ ਲਓ ਆਪਣੇ ਮਗਰਾਂ ਦੇ ਇੰਟਰਵਿਊ ਦੇ ਵਿੱਚ ਆਉਂਦੀ ਆ, ਆਪਣੇ ਪੰਜ ਆ ਬੈਠੇ ਆ, ਦੋ ਸਿਰੇ ਦੀਆਂ ਕੱਟੀਆਂ, ਤਿੰਨ ਗਾਵਾਂ ਦੀਆਂ ਫੀਮੇਲ ਹਨਾ, ਦੋ ਗਾਹਾਂ ਕੱਟੀਆਂ ਬੈਠੀਆਂ, ਠੀਕ ਹੈ, ਸੱਤ ਹੋ ਗਈਆਂ, ਦੋ ਛੋਟੀਆਂ ਕੱਟੀਆਂ, 7, 8, 9 ਹੋ ਗਈਆਂ, ਤੇ ਉਦੋਂ ਬਾਅਦ ਫਿਰ ਸੁਲਤਾਨਾ ਤੇ ਆਪਣੀ ਦੂਜੀ ਕੱਟੀ। ਤੇ ਆਜੋ ਜੇ ਤੋਰ ਕੇ ਦਿਖਾਉਣਾ ਤਾਂ ਚੱਲ ਵੜਦੇ ਆਪਾਂ।
ਹਾਂ, ਦੇਖ ਦੇਖ ਲਾਂਗੇ।
ਹਨਾ? ਤੇ ਸੁਲਤਾਨਾ ਜੀ ਤਾਂ ਉਹਨਾਂ ਨੂੰ ਫਿਰ ਮੰਨ ਲਓ ਜਿਹੜਾ ਖਰਚਾ ਵੀ ਇਹ ਸਾਰੀਆਂ ਆਪਾਂ ਕਹਿ ਦਿੰਦੇ ਬਚਦਾ ਨਹੀਂ। ਜੇ ਹੁਣ ਆਪਾਂ ਮੰਨੀਏ ਵੀ ਆਪਾਂ 16 ਪਸ਼ੂ ਇਹਨਾਂ ਤੋਂ ਤਿਆਰ ਕਰੀ ਜਾਂਦੇ ਆ, ਤੇ ਜੇ 16 ਪਸ਼ੂ ਅੱਜ ਮੰਨ ਲਓ ਆਪਾਂ 3 ਸਾਲਾਂ ਬਾਅਦ ਆਪਣੀ ਐਵਰੇਜ ਬਣਦੇ, 16 ਪਸ਼ੂ ਤਾਂ ਹਰ ਸਾਲ ਹੀ ਬੱਚੇ ਤਾਂ ਤਿਆਰ ਹੋਣਗੇ ਨਾ। ਜੇ ਹਰ ਸਾਲ ਆਪਾਂ 16 ਵੇਚਦੇ ਆ, ਐਵਰੇਜ 1.5 ਲੱਖ ਦੀ, ਕੋਈ 1.5 ਲੱਖ ਦੀ ਵੀ ਛੱਡੋ, ਗਾਂ ਮੱਝ ਨੂੰ ਪਾ ਕੇ ਵੈਸੇ ਜੇ ਆਪਾਂ ਨਾਰਮਲ ਜੇ ਜਿਵੇਂ ਆਮ ਘਰਾਂ ਦੇ ਵਿੱਚ ਚੱਲਦਾ ਕੰਮ, ਤੇ ਆਪਾਂ ਇੱਧਰ ਆਓ, ਬਾਹਰ ਹਨਾ, ਬਾਹਰ ਨੂੰ ਚੱਲ ਗਏ ਨਾ ਇੱਥੋਂ। ਐਸ ਹੋਏ ਨਾ।
ਮੱਛਰ ਹੋ ਜਾਂਦਾ।
ਹਾਂ ਜੀ, ਇਹ ਲਗਾਣਾ ਜਾ ਬਾਈ, ਜਿਹੜਾ ਮੂੰਹ ਜਿਹਦੇ ਵੱਜੀ ਜਾਂਦਾ ਰਹਿੰਦਾ। ਤੇ ਫਿਰ ਬਾਈ ਜੀ ਜੇ ਉਹ ਆਪਾਂ ਹੁਣ ਮੰਨ ਲਓ 15-16 ਜਾਨਵਰ ਤਿਆਰ ਹੁੰਦੇ ਆ, ਹਰ ਵਾਰੀ 25 ਮੈਸਾਂ ਸੂਣੀਆਂ, ਇਹਨਾਂ ਚੋਂ ਕੱਟੇ ਵੀ ਪਾਲਦੇ ਆ ਆਪਾਂ, ਭਾਵੇਂ ਦੀ ਕੱਟੀਆਂ ਵੀ ਪਾਲਦੇ ਆ।
ਠੀਕ ਹੈ।
15-16 ਨਗ ਹਰ ਸਾਲ ਜੇ ਤੁਸੀਂ ਵੇਚੀ ਚੱਲੋਗੇ, ਤੁਹਾਡੇ ਜਿਵੇਂ ਨਾਰਮਲ ਆ ਪਸ਼ੂ ਲੱਖ ਰੁਪਏ ਦਾ ਵਿਕਦਾ, ਆਪਾਂ ਲੱਖ ਰੁਪਏ ਦੀ ਰੱਖ ਲਓ ਵੀ ਨਾਰਮਲ, ਤਾਂ ਫਿਰ ਤੁਸੀਂ 3 ਸਾਲਾਂ ਬਾਅਦੋਂ ਹਰ ਸਾਲ 16 ਲੱਖ ਰੁਪਇਆ ਇਹ ਤਾਂ ਵੱਟਿਆ ਜਾਣਾ ਨਾ। ਤਾਂ ਪਰ ਆਪਾਂ ਜੇ ਦੁੱਧ ਨੂੰ ਦੋਸ਼ ਦੇ ਕੇ ਵੀ ਉਦੋਂ ਇਹ ਚੀਜ਼ ਨਹੀਂ ਸੋਚਣੀ ਚਾਹੀਦੀ।
ਆਹ ਗੱਲ ਬਾਈ ਤੁਸੀਂ ਬਾਈ pindi ਸਿੱਧੂ ਬਹੁਤ ਵਧੀਆ ਦੱਸੀ ਹੈ। ਜਿਵੇਂ ਆਪਣੇ ਪਿੰਡ 'ਚ ਨਾ ਦੋ ਤਿੰਨ ਮੱਝਾਂ ਰੱਖ ਲੈਂਦਾ, ਤੇ ਉਹਦੇ ਚੋਂ ਇੱਕ ਨੇ ਤਾਂ ਫੀਡ ਦਾ ਖਰਚਾ ਪੂਰਾ ਕਰਤਾ, ਇੱਕ ਦਾ ਦੁੱਧ ਰਹਿ ਗਿਆ ਘਰੇ,
ਇੱਕ ਇੱਕ ਊਂ ਹੱਡੀ ਵੀ ਹੁੰਦੀ ਹੈ, ਸੂਣ ਵਾਲੀ ਹੁੰਦੀ ਹੈ।
ਇੱਕ ਰਹਿ ਗਈ, ਅਗਲਾ ਕਹਿੰਦਾ ਕੋਈ ਬਚਦਾ ਨਹੀਂ। ਵੀ ਜਿਹੜੇ ਉਹਦੇ ਕੱਟੇ ਵੀ ਮੰਨ ਲਓ ਕੱਟਾ ਵੀ ਵਧੀਆ ਵਿਕਦਾ, ਚਲੋ ਉਹਨੇ ਜੇ ਕੱਟੀਆਂ ਦੇ ਦਿੱਤੀਆਂ ਉਹ ਪ੍ਰੋਫਿਟ ਨਹੀਂ ਆਪਾਂ ਜੋੜਦੇ, ਕਿਤੇ ਨਾ ਕਿਤੇ ਇੱਥੋਂ ਲੋਕਾਂ ਦੀ ਮੈਂਟੈਲਿਟੀ ਬਣੀ।
ਹਾਂ ਬਈ, ਕੱਟਿਆਂ ਦੀ ਤੂੰ ਦੇਖ ਲੈ, ਆ ਸੇਬੂ ਗਿਆ ਆਪਾਂ ਤਾਂ ਇਹਦੇ ਹੁਣ ਵੀ ਜਿਵੇਂ ਮੰਨ ਲਾ ਕੋਈ ਨਾ ਕੋਈ ਕੱਟਾ ਹੁੰਦਾ ਵੀ ਮੰਡੀ ਮੁੰਡੀ ਤੇ ਵੇਚ ਦਿੰਦੇ ਆ, ਤੋਰ ਦਿੰਦੇ ਆ। ਆ ਜਿਵੇਂ ਸੇਬੂ ਦਾ ਡੈਡੀ ਕੱਟਾ ਨਹੀਂ ਵੇਚਦਾ, ਇਹ ਜਿਵੇਂ ਮਗਰਲੀ ਵਾਰ ਦੋ ਕੱਟੇ ਸੀ, ਇਹ ਵਧੀਆ ਪੂਰੀ ਵਧੀਆ ਸਾਲ ਚੱਲ ਜਿੰਨਾ ਕੁ ਟਾਈਮ ਦੁੱਧ ਪਿਆਉਣਾ, ਦੁੱਧ ਤਾਂ ਲੋਕਾਂ ਨੂੰ ਘੱਟ ਪੈਂਦਾ ਹੋਊ, ਪਰ ਕੱਖ ਪੱਠੇ ਜਿਵੇਂ ਪੁਰਾਣੇ ਸਮੇਂ 'ਚ ਨਹੀਂ ਕਰਦੇ ਵੀ ਜਿਵੇਂ ਮੈਸਾਂ ਨੂੰ ਜਿਹੜੀ ਚੀਜ਼ ਪਾਈ ਉਹੀ ਰੁੱਗ ਮੂਹਰੇ ਸੁੱਟਤਾ, ਰੁੱਗ ਮੂਹਰੇ ਸੁੱਟਤਾ, ਵਧੀਆ ਦਾਣੇ ਵਾਲੀ। ਤੇ ਉਹ ਕੱਟੇ ਹੁਣ ਵਧੀਆ, ਇੱਕ ਤਾਂ ਹੁਣ ਉਹਨੇ ਪਹਿਲਾਂ ਮਤਲਬ ਵੇਚਤਾ ਥੋੜਾ ਜਿਹਾ, ਮਤਲਬ 1.5 ਸਾਲ ਦੀ ਹੋਇਆ ਉਹ। ਉਹ ਕਹਿੰਦਾ ਹਜੇ ਗਲਤੀ ਹੋ ਗਈ ਤੇ ਆਹ ਹੁਣ ਵਾਲੇ ਦਾ 25,000 ਰੁਪਏ ਦਿੰਦੇ ਆ। ਇਹ ਕਹਿੰਦਾ ਹੁਣ ਮੈਂ ਠੰਡ ਤੱਕ ਵੇਚੂ, ਅੱਗੇ ਵੀ ਕੱਟਾ ਹੀ ਵੇਚਦਾ, ਹੁਣ ਸਿਆਲਾਂ ਦੇ ਵਿੱਚ ਕਹਿੰਦਾ ਵੇਚ ਦੇਣਾ, ਇਹ 40-45 ਹਜ਼ਾਰ ਦੇ ਲਗਭਗ ਵਿਕੂ। ਤੇ ਓਨੇ ਦੀ ਕਹਿੰਦਾ ਮੈਨੂੰ ਤੋਕੜ ਮੱਝ ਜਾਂ ਕੋਈ ਝੋਟੀ ਮੈਂ ਲੈ ਆਉਣੀ ਆ।
ਸਹੀ ਗੱਲ।
ਹੈ ਤਾਂ ਇਹ ਵੀ ਇੱਕ ਝੋਟੀ ਆ, ਕਹਿੰਦਾ ਜੇ ਪਾਲ ਕੇ ਵੇਚਾਂਗੇ।
ਹਾਂ ਬਾਈ, pindi ਸਿੱਧੂ ਆਪਾਂ ਸ਼ੁਰੂ ਚ ਬਾਈ ਗੱਲ ਕੀਤੀ ਸੀ ਨਾ ਵੀ 2.5 ਕੁ ਸਾਲ ਦੀ ਤੁਹਾਡੀ ਕੱਟੀ ਮੰਨ ਲਓ ਇੱਕ ਤਰ੍ਹਾਂ ਦੀ ਨਵੇਂ ਦੁੱਧ ਹੋ ਜਾਂਦੀ ਹੈ।
ਹਾਂਜੀ।
ਜਿਹੜੇ ਲੋਕ ਕਹਿੰਦੇ ਵੀ ਸਾਡੇ ਵੀ 3 ਸਾਲ ਇਹਨੂੰ ਮੱਥਾ ਮਾਰਨਾ ਪੈਂਦਾ, 3.5 ਸਾਲ ਪਾਲਣਾ ਪੈਂਦਾ, ਉਹ ਮੰਨ ਲਓ ਪਾਲਦੇ ਵੀ ਮੰਨ ਲਓ ਇੱਕ ਤਰ੍ਹਾਂ ਪਸ਼ੂਆਂ ਦੀ ਜੂਠ ਤੇ ਗਏ ਨੇ, ਉਹਦਾ ਫਿਰ ਉਹਨਾਂ ਦਾ ਖਰਚਾ ਵੀ ਹੋ ਜਾਂਦਾ।
ਨਹੀਂ, 2.5 ਸਾਲਾਂ ਨਹੀਂ, 2.5 ਸਾਲਾਂ ਦੇ ਸੂ ਪਾਉਂਦੀਆਂ ਵਿੱਚ ਝੋਟੀਆਂ।
ਅੱਛਾ ਜੀ।
ਹਾਂ, 2.5 ਸਾਲਾਂ ਦੇ ਤਾਂ ਜਿਹੜੇ ਦੋ ਦੰਦ ਸੂ ਪਾਉਂਦੀਆਂ, ਉਹਨਾਂ ਦੀ ਉਮਰ 2.5 ਸਾਲਾਂ ਤੋਂ ਲਾ ਕੇ ਵੀਰੇ 3 ਸਾਲਾਂ ਤੋਂ ਛੋਟੀਆਂ ਹੁੰਦੀਆਂ, ਬਸ ਐ ਮੰਨ ਲਓ ਵੀ 2.5 ਸਾਲਾਂ ਤੋਂ 3 ਸਾਲਾਂ ਦੇ ਵਿਚਾਲੇ ਉਹਨਾਂ ਨੇ ਬੱਚੇ ਨੂੰ ਜਨਮ ਦੇ ਕੇ ਚਵਾਈ ਕਰਾ ਦਿੰਦੀਆਂ। ਕਈ 2.5 ਸਾਲਾਂ ਤੋਂ 5-10 ਦਿਨ ਪਹਿਲਾਂ ਵੀ ਸੂ ਪਾਉਂਦੀਆਂ ਮੰਨ ਲਓ। ਜਦੋਂ ਚਵਾਈ ਹੁੰਦੀ ਹੈ ਉਦੋਂ 2.5 ਸਾਲਾਂ ਤੋਂ ਉੱਤੇ ਲੰਘ ਜਾਂਦਾ ਦੋ ਦੰਦ। ਦੋ ਦੰਦ ਦੀ ਉਮਰ ਦਾ ਇਹੀ ਪਤਾ ਲੱਗਦਾ, ਮਤਲਬ ਇਹ 3 ਸਾਲਾਂ ਤੋਂ ਪਹਿਲਾਂ ਪਹਿਲਾਂ ਇਹ ਦੰਦ ਸਿੱਟ ਜਾਂਦੀਆਂ।
ਤੇ ਇਹੀ ਗੱਲ ਕਰਦੇ pindi ਸਿੱਧੂ ਬਾਈ ਮੈਂ ਵੀ ਮੰਨ ਲਓ ਜਿਵੇਂ ਤੁਸੀਂ ਇਹਨਾਂ ਨੂੰ ਦੁੱਧ ਜ਼ਿਆਦਾ ਛੱਡਦੇ ਹੋ ਨਾ, ਜਿਹੜੀ ਕੱਟੀ ਮੰਨ ਲਓ ਤੁਸੀਂ ਕਹਿੰਦੇ 2.5 ਸਾਲ ਦੀ ਸੂ ਪੈਂਦੀ ਹੈ।
ਹਾਂਜੀ, ਉਹ ਦੋ ਥਣ ਚੋਈ ਜਾਂਦਾ ਨਾ ਬੰਦਾ, ਉਹ ਦੇਖੋ ਨਿਗਾਹ ਮਰਵਾ ਆ, ਦੋ ਥਣ ਉਰਲੇ ਪਾਸੇ ਕੱਟੀ ਪੀ ਜਾਂਦੀ ਹੈ ਬਾਈ ਹਜੇ।
ਵੀ ਜਿਹੜੇ ਪਿੰਡਾਂ ਵਾਲਿਆਂ ਕੋਲੇ 3, 3.5 ਸਾਲ ਦੀ ਸੂੰਦੀ ਹੈ, ਉਹਦਾ ਖਰਚਾ ਵੀ ਘੱਟ ਹੁੰਦਾ ਨਾ ਬਈ। ਉਹਨਾਂ ਤੁਸੀਂ ਮੰਨ ਲਓ 1.5-2 ਸਾਲਾਂ ਚ ਇਹਨੂੰ ਖਵਾ ਦੇਣਾ ਉਹਨੇ, ਜੇ ਆਪਾਂ ਪੈਸਿਆਂ ਦੇ ਹਿਸਾਬ ਨਾਲ ਲਾਈਏ।
ਬਿਲਕੁਲ।
ਉਹਨਾਂ ਨੇ ਮੰਨ ਲਓ ਹਰਾ ਪੱਠਾ ਜਿਹੜਾ ਦੂਜਾ ਚੱਕ ਕੇ ਜਾਂ ਫੀਡ ਪ੍ਰੋਪਰ ਨਾ ਪਾ ਕੇ, ਉਹਨਾਂ ਕੋਲੇ 3.5 ਸਾਲ ਦੀ ਖਰਚਾ ਤਾਂ ਬਰਾਬਰ ਹੀ ਵਗ ਜਾਂਦਾ ਉਹਨਾਂ ਦਾ ਵੀ।
ਹਾਂ, ਅਸੀਂ ਉਹ ਨਹੀਂ ਦੇਖਦੇ ਬਾਈ, ਅਸੀਂ ਜਿਵੇਂ ਦੁੱਧ ਪਿਆਉਣੇ ਆ, ਮੈਂ ਇਹ ਕਹਿਣਾ ਉਹਨਾਂ ਨੂੰ ਵੀ ਦੁੱਧ ਨਹੀਂ ਦੇਖਣਾ, ਤੁਸੀਂ ਐਂ ਦੇਖੋ ਵੀ ਆਪਾਂ ਜੇ ਰੋਜ਼ ਇਹਨੂੰ 100 ਰੁਪਿਆ ਖਵਾਉਣੇ ਆ, 200 ਦਾ ਦੁੱਧ ਪਿਆਉਣੇ ਆ, ਤਾਂ ਉਹ ਤੁਸੀਂ ਬੈਂਕ ਦੇ ਵਿੱਚ, ਹੁਣ ਤਾਂ ਚੱਲ ਕਟਰੂ ਦੁੱਧ ਵੱਧ ਪੀਂਦਾ 2 ਮਹੀਨੇ, ਇਹ ਤੋਂ ਬਾਅਦ ਜਦੋਂ ਫੀਡ ਤੇ ਆ ਗਿਆ 2.5-3 ਮਹੀਨਿਆਂ ਤੋਂ, ਉਦੋਂ ਬਾਅਦ ਤਾਂ ਇਹ 2-2.5 ਕਿਲੋ ਫੀਡ ਹੀ ਮਸਾਂ ਖਾਂਦਾ ਹੈ। ਉਹ ਤੇ ਉਹ ਸਾਰੀ 60-70 ਰੁਪਈਆਂ ਦੀ ਫੀਡ ਹੈ ਤੇ ਸਾਰੀ ਐਵਰੇਜ ਪਾ ਕੇ ਕਟਰੂ ਦੀ 100 ਰੁਪਿਆ ਮਤਲਬ ਬਣਦੀ ਹੈ। ਹੁਣ ਮਤਲਬ ਅਸੀਂ ਐ ਨਹੀਂ ਕਹਿੰਦੇ ਵੀ ਇਹ ਦੁੱਧ ਵੱਧ ਪੀਊ ਘੱਟ ਪੀਊ, ਅਸੀਂ ਐ ਕਹਿੰਦੇ ਆ ਵੀ ਇਹ ਰੋਜ਼ ਦੀ ਜਿਹੜੀ ਬੈਂਕ ਦੇ ਵਿੱਚ ਹੈ ਉਹ FD ਬਣੀ ਜਾਂਦੀ ਹੈ। ਠੀਕ ਹੈ, ਤੁਸੀਂ ਰੋਜ਼ ਜਾ ਕੇ, ਤੁਹਾਡੇ ਕੋਲੇ ਡੰਗਰ ਹੈ, ਭਾਵੇਂ ਦੀ ਇੱਕ ਮੱਝ ਆ, ਭਾਵੇਂ ਦੀ 10, ਤੁਸੀਂ ਉਹਦੇ ਵਿੱਚ 100 ਰੁਪਿਆ ਰੋਜ਼ ਨਹੀਂ ਰੱਖ ਸਕਦੇ ਬੈਂਕ 'ਚ, ਜਿੱਥੇ ਮਰਜ਼ੀ ਜਾ ਵੜੀ।
ਸਹੀ ਗੱਲ।
ਘਰੇ ਵੀ ਨਹੀਂ ਤੂੰ ਜੋੜ ਸਕਦਾ। ਪਰ ਜੇ ਤੁਸੀਂ ਕਟਰੂ ਨੂੰ ਕੋਈ ਮਾੜਾ ਮੋਟਾ ਕੱਖ ਪਾਉਣੇ ਆ, ਫੀਡ ਦੇ ਉੱਤੇ ਪਾਲਦੇ ਆ, ਚੱਲ ਦੁੱਧ ਪੂਰਾ ਲੀਟਰ ਘੱਟ ਪਿਆ ਜਾਊ ਹਨਾ, 100 ਰੁਪਿਆ ਤੁਸੀਂ ਖਵਾਉਣੇ ਆ, ਉਹ ਤੁਸੀਂ ਐ ਨਾ ਸੋਚੋ ਵੀ ਇਹਨੇ ਜੇ ਸਾਡਾ ਜਾ ਕੇ 3 ਸਾਲਾਂ ਦਾ ਮਤਲਬ ਮੰਨ ਲਾ ਵੀ ਸਾਲ ਦਾ 37,000 ਰੁਪਿਆ ਕਿੰਨਾ ਆਪਣਾ ਬਣਦਾ ਇਹ 100 ਰੁਪਏ ਦੇ ਹਿਸਾਬ ਨਾਲ?
3000 ਹੋ ਗਿਆ।
ਹਾਂ, 37 ਹੋ ਗਿਆ, 37,000 ਹੀ ਹੋ ਗਿਆ। ਜੇ 37 37 ਨੂੰ ਆਪਾਂ ਤਿੰਨ ਵਾਰੀ ਗੁਣਾ ਕਰ ਲਈਏ, 90, 90 ਤੇ ਤਾਂ ਆਪਣਾ 6 18 ਤਾਂ ਜੋੜਦਾ 1 8 ਹੋ ਗਿਆ।
6 ਤੇ 18। 1 8 ਹੋ
ਜੇ ਹੁਣ ਆਪਾਂ ਕਹਿ ਦਈਏ ਵੀ 1 8 ਹੀ ਮਿਲੂ, ਨਹੀਂ, ਪਰ ਉਹ ਯਕੀਨ ਰੱਖੋ ਵੀ ਅੱਜ ਜਿਹੜਾ ਮੇਰਾ 100 ਰੁਪਇਆ ਉਹ ਜੁੜੀ ਜਾਂਦਾ ਹੈ, ਜੋ 3 ਸਾਲਾਂ ਬਾਅਦ ਤੁਸੀਂ ਵੇਚੋਗੇ ਉਹ ਯਕੀਨਨ ਹੀ 1 ਲੱਖ 18 ਤੋਂ ਵਧੂਗਾ।
ਵਧੂਗਾ।
ਤੁਸੀਂ ਉਹ ਐ ਨਾ ਦੇਖੋ ਵੀ ਮੈਂ ਖਵਾਇਆ ਮੈਨੂੰ ਬਚਿਆ ਕੀ, ਤਾਂ ਹੀ ਆਪਣਾ ਜ਼ਿਮੀਂਦਾਰ ਮਰਦਾ ਹੈ, ਕਹਿੰਦਾ ਮੈਂ ਖਵਾਇਆ ਕੀ ਮੈਨੂੰ ਬਚਿਆ ਕੀ। ਜੇ ਆਪਾਂ ਐ ਸੋਚ ਲਈਏ ਵੀ ਇਹਦੀ ਮਾਂ ਸੂਈ, ਉਹਨੇ ਦੁੱਧ ਦਿੱਤਾ, ਲੀਟਰ 2 ਲੀਟਰ ਕਟਰੂ ਪੀ ਗਿਆ, ਉਦੋਂ ਬਾਅਦ ਨਾਲ ਪੂਰਾ ਫੀਡ ਖਾਈ ਗਿਆ। ਠੀਕ ਹੈ, ਜੇ ਉਹਨੂੰ ਤੁਸੀਂ ਖਵਾਵੋਗੇ ਉਹ ਇਕੱਠੇ ਤਾਂ ਹੋਏ ਨਾ ਤੁਹਾਡੇ। ਤੇ ਨਹੀਂ ਤੁਸੀਂ ਕਟਰੂ ਦਾ ਦੁੱਧ ਬਚਾ ਕੇ ਜਾਂ ਫੀਡ ਬਚਾ ਕੇ ਤੁਸੀਂ ਮੈਨੂੰ ਬਚਾ ਕੇ ਦਿਖਾਇਓ।
ਜੇ ਕਿਤੇ ਨਾ ਕਿਤੇ ਕੁਦਰਤ ਦੇ ਤੌਰ ਤੇ ਜਾਈਏ, ਹੱਕ ਵੀ ਇਹਨਾਂ ਦਾ ਦੁੱਧ ਤੇ ਹੈਗਾ ਨਾ ਬਈ ਪਹਿਲਾਂ।
ਹਾਂ, ਹੱਕ ਵੀ ਹੈਗਾ, ਹਾਂ ਵੀਰੇ, ਹੱਕ ਵੀ ਹੈਗਾ।
ਪਹਿਲਾ ਹੱਕ ਤੇ ਇਹਨਾਂ ਦੀ।
ਐਂ ਤਾਂ ਮੰਨ ਲਓ ਆਹ ਦੇਖ ਲਓ ਕੱਟੇ ਵੀ ਜਿਵੇਂ ਮੰਨ ਲਓ ਆਮ ਤੁਸੀਂ ਕਿੱਡੀ ਕੁ ਉਮਰ ਕਹ ਲਓਗੇ, ਇਹ ਵੱਧ ਤੋਂ ਵੱਧ 8-9 ਮਹੀਨਿਆਂ ਤੋਂ ਥੱਲੇ ਆ ਇਹ।
ਠੀਕ ਹੈ।
8 ਮਹੀਨਿਆਂ ਦਾ ਮੰਨ ਲਓ, 9 ਮਹੀਨਿਆਂ ਦਾ ਮੰਨ ਲਓ, ਪੂਰਾ ਭਾਵੇਂ ਕੋਈ ਵੱਡਾ ਹੀ ਮੰਨ ਲਓ। ਤੇ ਉਸ ਹਿਸਾਬ ਦੇ ਨਾਲ ਤੂੰ ਸਰੀਰ ਦੇਖ, ਕਿਸੇ ਗੱਲੋਂ ਐ ਕਮਜ਼ੋਰ ਹੈਗਾ? ਗੱਲ ਕਰ ਐ ਜ਼ਰੂਰ ਹੋ ਜਾਂਦਾ ਹੁੰਦਾ ਜਦੋਂ ਕੱਟੇ ਕੁੱਟੇ ਬਾਹਲੇ ਹੋਣ, ਉਦੋਂ ਫਿਰ ਐਂ ਜੇ ਹੁੰਦਾ ਵੀ ਯਾਰ ਜਿਹੋ ਜਿਹੇ ਪੈ ਗਏ, ਲੇਬਰ ਨੂੰ ਪੁੱਛੀਦਾ ਨਹੀਂ ਇਹਨਾਂ ਬਾਰੇ, ਪਰ ਪਾਉਂਦੇ ਆਪਦੇ ਜਾਣੇ ਫੇਰ ਵੀ ਕੱਟੀਆਂ ਵਾਂਗੂ ਨਹੀਂ ਪੈਂਦਾ।
ਇੱਕ ਬਈ pindi ਸਿੱਧੂ ਨਿੱਕਾ ਜਿਹਾ ਸਵਾਲ ਹੋਰ ਆ, ਚਾਰ ਬਾਰੇ pindi ਸਿੱਧੂ ਦਾ ਕੀ ਕਹਿਣਾ?
ਚਾਰ ਬਾਰੇ ਹਾਂ, ਚਾਰ ਤਾਂ ਵਰਤੀਦਾ, ਪਰ ਅਸੀਂ ਜਿਵੇਂ ਮੰਨ ਲਓ ਗਾਵਾਂ ਹੋ ਗਈਆਂ, ਬਹਿੜਾ ਬੁੜਾ ਹੋ ਗਈਆਂ, ਛੋਟੇ ਫਾਂਡਰੂ ਹੋ ਗਏ, ਜਾਂ ਮੰਨ ਲਓ ਮੱਝਾਂ ਤੋਕੜ ਹੋ ਜਾਂਦੀਆਂ, ਉਦੋਂ ਵਰਤ ਲਈਦਾ।
ਵਰਤਦੇ ਹੋ?
ਚਾਰ ਦਾ ਮਤਲਬ ਇਹ ਚੀਜ਼ ਆ, ਜਦੋਂ ਫਾਰਮ ਵੱਡਾ ਹੋ ਜਾਂਦਾ ਨਾ, ਉਦੋਂ ਚਾਰ ਬਿਨਾਂ ਸਰਦਾ ਵੀ ਨਹੀਂ। ਤੇ ਪਰ ਮੱਝਾਂ ਨੂੰ ਜੇ ਆਪਾਂ ਜ਼ਿਆਦਾ ਕਹਿ ਦਈਏ ਵੀ ਮੱਝਾਂ ਨੂੰ ਵੀ ਬਾਹਲਾ ਕੋਈ ਫਾਇਦੇ ਵਾਲਾ ਕੰਮ ਵੀ ਹੈ ਨਹੀਂ ਮੱਝਾਂ ਨੂੰ। ਜੇ ਆਪਾਂ ਕਹਿ ਦਈਏ ਵੀ ਤੁਸੀਂ ਚਾਰ ਪਾਵੋਗੇ ਤੁਹਾਨੂੰ ਫਾਇਦਾ ਵੱਧ ਮਿਲਦਾ, ਮੱਝਾਂ ਨੂੰ ਨਹੀਂ ਫਾਇਦਾ ਮਿਲਦਾ।
ਠੀਕ ਹੈ।
ਤੇ ਗਾਂ ਚਾਰ ਤੋਂ ਬਿਨਾਂ ਬਚਦੀ ਨਹੀਂ ਹੁੰਦੀ ਕਹਿੰਦੇ ਆ। ਇਹ ਮੱਝਾਂ ਦੇ ਵਿੱਚ ਪਤਾ ਦਾ ਕੋਈ ਫੈਟੀ ਲੀਵਰ ਛੇਤੀ ਹੋ ਜਾਂਦਾ, ਇਹ ਫੈਟ ਜ਼ਿਆਦਾ ਚੜ ਜਾਂਦੀ ਇਹਨਾਂ ਨਾਲ, ਚਾਰ ਚੂਰ ਦੇ ਨਾਲ।
ਬੱਚੇ ਦਾ ਨਹੀਂ ਤੇ ਵਗੈਰਾ ਨਾ।
ਹਾਂ। ਇਹ ਨਾ ਕਈ ਵਾਰ ਰਿਪੀਟਰ ਦੇ ਕੇਸ ਵੀ ਜ਼ਿਆਦਾ ਆਉਂਦੇ ਆ, ਜਿਹੜੇ ਬੰਦਿਆਂ ਨੇ ਮਤਲਬ ਰੋਜ਼ ਵਾਂਗੂ ਹੀ ਫੋਨ ਦੀ ਗੱਲਾਂ ਹੋਣ ਹੁੰਦੀਆਂ ਰਹਿੰਦੀਆਂ ਨਾ, ਤੇ ਕਈਆਂ ਦੇ ਮਤਲਬ ਮੰਨ ਲਓ ਦੁੱਧ ਦੀ ਪ੍ਰੋਬਲਮ ਸਾਡੇ ਆਪ ਦੇ ਵੀ ਆਉਂਦੀ ਆ। ਤਾਂ ਜਿਵੇਂ ਮੰਨ ਲਓ ਚਾਰ ਚੂਰ ਜਦੋਂ ਮੈਸਾਂ ਜ਼ਿਆਦਾ ਖਾਂਦੀਆਂ, ਠੀਕ ਹੈ ਜੀ, ਉਦੋਂ ਦੁੱਧ ਉਹ ਸਾਲ ਉਹਨਾਂ ਤੋਂ ਪੀਕ ਟਾਈਮ ਤੇ ਘੱਟ ਜਾਇਆ ਜਾਂਦਾ। ਜਿਵੇਂ ਹੁਣ ਅਸੀਂ ਤਾਂ ਇਹ ਕਰਦੇ ਹਾਂ, ਜਦੋਂ ਮੱਝ ਸੂਣ ਵਾਲੀ ਹੁੰਦੀ ਆ, ਉਹਨੂੰ ਡਰਾਈ ਕਰਤਾ, ਬਸ ਡਰਾਈ ਕਰਤਾ, ਉਦੋਂ ਬਾਅਦ ਉਹਦਾ ਚਾਰ ਬਣਦਾ। ਪਹਿਲਾਂ ਵੀ ਅਸੀਂ ਬਹੁਤ ਥੋੜਾ ਪਾਉਣੇ ਆ ਚਾਰ, ਵੱਧ ਤੋਂ ਵੱਧ ਦਿਨ ਦਾ ਅਸੀਂ 10-12 ਕਿਲੋ ਹੀ ਪੈਂਦਾ ਹੋਊ ਬਸ। ਤੂੜੀ ਅਸੀਂ ਤਾਂ ਅੱਧੀ ਤੋਂ ਟੋਕਰੀ ਤੂੜੀ ਦੀ ਮਾਰੀ ਤੇ ਚਾਰ 10-12 ਕਿਲੋ ਮਾਰਿਆ ਤਾਂ ਉਹ ਢਿੱਡੋਂ ਵੀ ਭਰ ਜਾਂਦਾ, ਦਾਣਾ ਦੂਣਾ ਵਧੀਆ ਰੱਖੀਦਾ।
ਉਹਦੇ ਚ ਬਈ ਤੁਹਾਡਾ ਕੀ ਸਿਸਟਮ ਹੁੰਦਾ? ਜਿਵੇਂ ਲੋਕ ਹੁਣ ਚਾਰ ਪੱਟ ਲੈਂਦੇ ਆ, ਉਵੇਂ ਗਰਮੀ ਉਵੇਂ ਪਾਇਆ ਜਾਂਦਾ, ਥੋੜਾ ਮੋਟਾ ਉਹਨੂੰ ਕੋਈ ਸੁਝਾਅ ਦਿਓ ਵੀ ਸਾਵੇਂ ਸੁਕਾ।
ਨਹੀਂ, ਸਾਡੇ ਤਾਂ ਪਹਿਲਾਂ ਪੱਟਿਆ ਪਿਆ ਹੁੰਦਾ।
ਸਾਵੇਂ ਸੁਕਾਉਣਾ?
ਹਾਂ, ਨਹੀਂ, ਸਾਵੇਂ ਸੁਕਾਉਣ ਸਕੂਣ ਵਾਲਾ ਵੀ ਕੋਈ ਚੱਕਰ ਨਹੀਂ, ਪਰ ਜਦੋਂ ਪਾਈਦਾ ਉਦੋਂ ਠੰਡਾ ਹੋਵੇ ਬਸ, ਉਹ ਗਰਮ ਹਾਂ, ਬਸ ਜਦੋਂ ਆਪਾਂ ਪੱਟ ਕੇ ਜੇ ਖੱਡੇ 'ਚ ਵੀ ਆਪਾਂ ਪੱਟੀ ਜਾਂਦੇ ਆ, ਕੁਛ ਇੱਧਰ ਰੱਖ ਦਿੰਦੇ ਆ, ਉਹ ਜਦੋਂ ਪੱਟੀ ਜਾਂਦੇ ਆ ਉਦੋਂ ਬਾਅਦ ਹਵਾ ਨਿਕਲ ਜਾਂਦੀ ਆ।
ਹਵਾ ਨਿਕਲ ਜਾਂਦੀ ਇੱਕ ਤਰ੍ਹਾਂ।
2-4 ਘੰਟੇ ਪਹਿਲਾਂ ਪੱਟਿਆ ਵਾ ਹੋਵੇ ਤੇ ਹਵਾ ਨਿਕਲ ਜੇ ਮੱਝ ਨੂੰ, ਮਤਲਬ ਜਿਹੜਾ ਆਪਾਂ ਮੰਨ ਲਓ ਵੀ ਦਾਣਾ ਦੂਣਾ ਘੱਟ ਖਾਂਦੀ ਹੈ ਇਹਦੇ ਨਾਲ। ਜਿਹੜੀ ਮੱਝ ਚਾਰ ਨੂੰ ਵੱਧ ਝਾਕ ਜੀ ਰੱਖਣ ਲੱਗੀ, ਉਹ ਦਾਣਾ ਘਟਾ ਜਾਂਦੀ ਹੈ। ਜਿਹੜੀ ਪਸ਼ੂ ਦਾਣਾ ਘਟਾਉਂਦਾ ਤੇ ਫਿਰ ਉਹ ਦੁੱਧ ਆਟੋਮੈਟਿਕ ਹੀ ਘੱਟ ਦਿੰਦਾ। ਤੇ ਜਿੰਨਾ ਮਰਜ਼ੀ ਆਪਾਂ ਕਰੀਏ, ਇਹਦੇ ਕਰਕੇ ਜਿਹੜਾ ਚਾਰ ਆ ਨਾ ਮੱਝਾਂ ਨੂੰ, ਜੇ ਜਿਹੜੇ ਭਰਾਣੇ ਪਾਉਣਾ, ਕੱਖ ਵੱਢਣ ਦੀ ਪ੍ਰੋਬਲਮ ਵੀ ਹੁੰਦੀ ਹੈ, ਉਹ ਮਤਲਬ ਇਹਨੂੰ ਦਿਨ ਦਾ ਬਸ 10-15 ਕਿਲੋ ਤੋਂ ਵੱਧ ਨਾ ਪਾਓ।
ਠੀਕ ਹੈ ਬਈ, ਜਿਵੇਂ ਆਪਾਂ ਫਿਰ ਆਪਾਂ ਫਾਰਮੂਲਿਆਂ ਬਾਰੇ, ਦੇਸੀ ਫਾਰਮੂਲੇ ਬਾਰੇ ਗੱਲ ਕੀਤੀ ਸੀ, ਜਿਵੇਂ ਅੱਜ ਕੱਲ੍ਹ ਪਸ਼ੂਆਂ ਦੇ ਨਾ ਅਡਰ ਵਧਾਉਣ ਵਾਸਤੇ ਕੰਪਨੀਆਂ ਦੇ ਪ੍ਰੋਡਕਟ ਆਉਂਦੇ ਆ, ਤੁਸੀਂ ਵੀ ਇਹ ਚੀਜ਼ਾਂ ਨਾਲ ਜੁੜੇ ਹੋ ਨਾ, ਉਹਦੇ ਵਾਸਤੇ ਕੋਈ ਫਾਰਮੂਲਾ ਦੱਸਣਾ ਚਾਹੋ ਵੀ ਅਡਰ ਕੁਆਲਿਟੀ ਵੀ ਨੈਚੁਰਲ ਰਹਿਣੀ ਚਾਹੀਦੀ ਕਿ ਇਹ ਪ੍ਰੋਡਕਟ ਵਰਤਣੇ ਚਾਹੀਦੇ ਨੇ, ਜਾਂ ਕੋਈ ਤੁਹਾਡਾ ਕੋਈ ਦੇਸੀ?
ਨਹੀਂ, ਇਹਦੇ ਚ ਆਇਆ ਹੁੰਦਾ ਯਾਰ, ਮੇਰੀ ਗੱਲ ਸੁਣ, ਨਹੀਂ, ਦੇਸੀ ਫਾਰਮੂਲੇ ਨਹੀਂ ਕੰਮ ਕਰਦੇ ਉਹਦੇ 'ਚ। ਜਿਵੇਂ ਡੇਢ ਕੁ ਮਹੀਨਾ ਪਹਿਲਾਂ ਤੇਲ ਦੇਣਾ ਚਾਹੀਦਾ, ਜ਼ਰੂਰੀ ਹੈ ਮੈਸਾਂ ਨੂੰ, ਗਾਵਾਂ ਨੂੰ ਨਹੀਂ ਕਹਿੰਦੇ ਹਨਾ।
ਠੀਕ ਹੈ ਜੀ।
ਤੇ ਮੈਸਾਂ ਨੂੰ ਦੇਣਾ ਜ਼ਰੂਰੀ ਹੈ, ਕਿਉਂਕਿ ਆਪਾਂ ਨੂੰ ਘਰੇ ਸਾਰੇ ਸਾਰੇ ਦੇਖਦੇ ਆ, ਆਪਾਂ ਨੂੰ ਜ਼ਰੂਰੀ ਜ਼ਰੂਰੀ ਤਾਂ ਗਾਵਾਂ ਦਾ ਨਾਲ ਨਾਲ ਲੈਣਾ ਪੈਂਦਾ, ਕਿਉਂਕਿ ਆਪਣੇ ਘਰੇ ਕਿਉਂਕਿ ਸਾਰੇ ਤਕਰੀਬਨ ਪਸ਼ੂਆਂ ਵਾਲੇ ਦੇਖਦੇ ਨਾ, ਉਹ ਅਗਲਾ ਕਹਿੰਦਾ 150 ਗ੍ਰਾਮ ਤੇਲ ਆਖਿਆ ਜੀ ਨਾ ਆਪਾਂ ਦੇ ਦਈਏ, ਪਰ ਮੱਝਾਂ ਨੂੰ 45 ਦਿਨ ਪਹਿਲਾਂ 150 ਗ੍ਰਾਮ ਤੇਲ ਤੁਸੀਂ ਜ਼ਰੂਰੀ ਕਰ ਦਿਓ। ਮਤਲਬ ਫਿਰ ਕੋਈ ਪ੍ਰੋਬਲਮ ਤੁਹਾਨੂੰ ਜੇਰ ਦੀ ਵੀ ਨਹੀਂ ਦੇਖਣ ਨੂੰ ਮਿਲਦੀ, ਤਾਕਤ ਬਣੀ ਰਹਿੰਦੀ ਆ। ਹੱਥ ਨੇ ਥੋੜਾ ਜਿਹਾ ਬੇਸਣ ਪਾ ਲਓ, ਬਸ ਆਪਾਂ ਜਿਹੜਾ ਚੱਲਦੇ ਆ ਕਮੇਟੀ ਬਸ, ਤੇ ਹੱਥ ਨੇ ਥੋੜਾ ਜਿਹਾ ਬੇਸਣ ਪਾ ਲਓ, 150 ਗ੍ਰਾਮ ਤੇਲ ਪਾ ਲਓ। ਠੀਕ ਹੈ। ਉਦੋਂ ਬਾਅਦ ਵਿਟਾਮਿਨ ਐਚ, ਜਿਵੇਂ ਮੈਂ ਇਹ ਤੇ ਭਰੋਸਾ ਕਰਦਾ CANS H gold ਤੇ ਹਨਾ, ਤਾਂ 20-25 ml ਪਾ ਲਓ, ਉਹਨੂੰ ਰਲਾ ਕੇ ਤੇ ਬਸ ਖੋਲਣੀ ਚ ਪਾਇਓ, ਹੱਥ ਨੇ ਪਾਣੀ ਪੂਣੀ ਪੀਤਾ ਹੁੰਦਾ।
ਠੀਕ ਹੈ ਜੀ। ਇੱਕ ਮਿਨਰਲ ਮਿਕਸਰ ਬਾਈ ਜੀ, ਉਹਦੇ ਬਾਰੇ?
ਹਾਂਜੀ, ਮਿਨਰਲ ਮਿਕਸਰ ਜਦੋਂ ਸੂਪੀ ਬਾਈ, ਉਹ ਤੋਂ ਬਾਅਦ ਚੰਗੀ ਕੰਪਨੀ ਦਾ ਵਧੀਆ ਤੁਹਾਨੂੰ ਪਾਉਣਾ ਚਾਹੀਦਾ ਉਦੋਂ। ਜਦੋਂ ਮੈਂਸ ਗੱਭਣ ਹੋ ਗਈ, ਉਦੋਂ ਬੰਦ ਕਰ ਦਿਓ ਮੱਝ ਨੂੰ, ਠੀਕ ਹੈ, ਕਿਉਂਕਿ ਮੱਝ ਫੇਰ 2 ਮਹੀਨੇ ਪਹਿਲਾਂ ਵੀ ਸੇਵਾ ਆਪਾਂ ਕਰਨ ਲੱਗ ਜਾਂਦੇ ਆ, ਤੇ ਮੱਝ ਜਦੋਂ ਚੈੱਕ ਪਾਸ ਹੁੰਦੀ ਆ 2 ਮਹੀਨੇ ਬਾਅਦ, ਮੰਨ ਲਓ 45-50 ਦਿਨਾਂ ਬਾਅਦ ਸੌਰਦੀ ਆ, ਜੇ ਚੈੱਕ ਪਾਸ ਹੋਊ ਉਹੀ 4-5 ਮਹੀਨੇ ਹੋ ਜਾਂਦੇ ਮੱਝ ਨੂੰ ਸੂਈ ਨੂੰ, ਤੇ ਬਾਅਦ ਜਦੋਂ ਡਰਾਈ ਡਰੂਈ ਹੁੰਦੀ ਆ 2 ਮਹੀਨੇ ਪਹਿਲਾਂ ਆਪਣੀ ਸੇਵਾ ਹੋ ਜਾਂਦੀ ਹੈ ਨਾ।
ਠੀਕ ਹੈ ਜੀ।
ਤਾਂ ਇਹਦਾ ਕਰਕੇ ਵੀ ਮੱਝ ਦਬਦੀ ਨਹੀਂ ਛੇਤੀ।
ਲੈ ਵੀ ਦੋਸਤੋ, ਬਾਈ ਨੇ ਬਹੁਤ ਸੂਝਵਾਨੀ ਨਾਲ ਸਟੀਕ ਜਾਣਕਾਰੀ ਆਪਾਂ ਨੂੰ ਦਿੱਤੀ ਹੈ ਤੇ ਬਾਈ ਦਾ ਧੰਨਵਾਦ ਕਰਦੇ ਹਾਂ, ਬਾਈ ਨੇ ਆਪਾਂ ਨੂੰ ਇੰਨਾ ਟਾਈਮ ਦਿੱਤਾ। ਤੇ ਲਾਸਟ 'ਚ ਬਾਈ ਜੀ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਇਸ ਕਿੱਤੇ ਵੱਲ ਜੁੜਨ ਬਾਰੇ ਕੋਈ ਇੱਕ ਸੁਝਾਅ ਦੇਣਾ ਚਾਹੋ?
ਸੁਝਾਅ ਬਈ ਬਹੁਤ ਵਧੀਆ ਧੰਦਾ ਹੈ ਨਾ, ਤੁਸੀਂ ਦੁੱਧ ਦੇ ਕੰਮ ਦੇ ਵਿੱਚ ਆਓ, ਤੇ ਕੇਰਾਂ ਤੁਸੀਂ ਇਹਨੂੰ ਜ਼ਰੂਰ ਅਜਮਾਓ, ਥੋੜਾ ਤੋਂ ਅਜਮਾ ਲਓ। ਮਤਲਬ ਮੰਨ ਲਓ ਜਿਵੇਂ ਅਸੀਂ ਪਹਿਲਾਂ ਇੱਕ ਹੀ ਲਿਆਂਦੀ ਸੀ, ਜਿੱਦੇ ਸਾਨੂੰ ਐ ਐਸਟੀਮੇਟ ਲੱਗਿਆ ਵੀ ਬੜਾ ਵਧੀਆ ਕੰਮ ਹਨਾ, ਹੌਲੀ ਹੌਲੀ ਤੁਸੀਂ ਵਧਾਈ ਚੱਲੋ। ਹਾਂ, ਕੋਈ ਜ਼ਰੂਰੀ ਨਹੀਂ ਹੁੰਦੀ ਵੀ ਆਪਾਂ ਵੱਡੇ ਕੰਮ ਤੋਂ ਸ਼ੁਰੂ ਕਰਨਾ। ਹਾਂ, ਸਮਾਂ ਥੋੜਾ ਜਿਹਾ ਲੱਗ ਜੂ, ਜੇ ਛੋਟੇ ਕੰਮ ਤੋਂ ਸ਼ੁਰੂ ਕਰਾਂਗੇ 2-3 ਸਾਲ ਹੀ ਲੱਗਣਗੇ, ਕਿਉਂਕਿ ਜਿਹੜੀਆਂ ਪਹਿਲਾਂ 2-4 ਮੈਸਾਂ ਵੀ ਜਿਹੜੀਆਂ ਆਉਂਦੀਆਂ ਉਹਦੇ ਨਾਲ ਇੱਕ ਦੋ ਕਟੀਆਂ ਤਾਂ ਹੁੰਦੀਆਂ ਹੀ ਆ ਬਾਈ, ਉਹੀ ਹੌਸਲਾ ਵਧੀ ਜਾਂਦਾ ਵੀ ਆਹ ਵੀ ਮਗਰ ਮੱਝ ਬਣ ਗਈ, ਆਹ ਵੀ ਬਣ ਗਈ। ਤੇ ਥੋੜੇ ਤੋਂ ਚਲਾ ਲਓ, ਪਰ ਕੰਮ ਚਲਾਓ ਜ਼ਰੂਰ। ਤੁਹਾਨੂੰ ਉਦੋਂ ਬਾਅਦ ਕੰਮ ਦੇ ਵਿੱਚ ਆਵੋਗੇ ਆਟੋਮੈਟਿਕ ਪਤਾ ਲੱਗ ਜੂ। ਪਰ ਘਾਟੇ ਦਾ ਕੰਮ ਕੋਈ ਨਹੀਂ, ਕੋਈ ਨੁਕਸਾਨ ਦਾ ਕੰਮ ਨਹੀਂ, ਪੂਰਾ ਵਧੀਆ ਤਰੱਕੀ ਦੇਣ ਵਾਲਾ ਕੰਮ ਆ ਯਾਰ। ਬਸ ਤੁਹਾਨੂੰ ਲਗਨ, ਮਿਹਨਤ, ਤੁਹਾਨੂੰ ਆਪ ਦੇਖਣਾ ਪਊਗਾ ਧਿਆਨ। ਭਾਵੇਂ ਦੀ ਹੁਣ ਅੱਜ ਮੰਨ ਲਓ ਜਿਵੇਂ ਹੁਣ ਮੈਂ ਤੁਰੇ ਹੀ ਫਿਰਦਾ, ਤੁਹਾਡੇ ਆਉਂਦੇ ਨੂੰ ਵੀ ਦੇਖ ਲਓ, ਚਲੋ ਮੈਨੂੰ ਤਾਂ ਪਤਾ ਨਹੀਂ ਸੀ ਵੀ ਤੁਸੀਂ ਪਹੁੰਚੋਗੇ, ਮਗਰਲੇ ਬਾਰ ਆਏ ਹਨਾ।
ਹਾਂਜੀ।
ਤੇ ਆਪਾਂ ਉਵੇਂ ਜੇਕਰੀ ਮਤਲਬ ਇੱਧਰ ਪਸ਼ੂਆਂ ਦੇ ਵਿੱਚ ਨਾਲੇ ਭਾਵੇਂ ਦੀ ਮੈਨੂੰ ਘਰੇ ਰੋਕਦੇ ਹਾਂ ਕਦੀ ਵੀ ਹਜੇ ਵੀ ਘੱਟ ਜਾਇਆ ਕਰ, ਪਰ ਨਹੀਂ ਯਾਰ, ਜਿਹੜੀਆਂ ਡਿਊਟੀਆਂ ਉਹ ਮਾਲਕ ਨੂੰ ਰੱਖਣੀਆਂ ਪੈਣਗੀਆਂ ਤੇ ਕਾਮਯਾਬ ਫੇਰ ਤੁਸੀਂ ਹੋਵੋਗੇ।
ਲੈ ਵੀ ਦੋਸਤੋ, ਤੁਸੀਂ ਸਾਰੀ ਇੰਟਰਵਿਊ ਦੇਖੋਗੇ ਤੇ ਬਾਈ ਨੇ ਜਿਵੇਂ ਮਿਹਨਤ ਕੀਤੀ ਹੈ, ਤੁਸੀਂ ਵੀ ਐ ਬਾਈ pindi ਸਿੱਧੂ ਵਾਂਗੂ ਨਾਮ ਬਣਾ ਸਕਦੇ ਹੋ। ਤੇ ਫੇਰ ਤੋਂ ਇੱਕ ਵਾਰ pindi ਸਿੱਧੂ ਬਾਈ ਦਾ ਧੰਨਵਾਦ ਆ। ਤੇ ਬਾਈ ਜੀ, ਰੱਬ ਤੁਹਾਨੂੰ ਸਿਹਤ ਪੱਖੋਂ ਕਾਮਯਾਬੀ ਦਿਓ।
ਧੰਨਵਾਦ ਵੀਰੇ।